ਦੀ ਜੋ ਇਹ ਤਸਵੀਰ ਹੈ, ਇਹ ਇੱਥੇ ਵਰਮਾ ਮੈਡੀਕੋਜ਼ ਹੈ। ਦੁਕਾਨਦਾਰ ਇੱਥੇ ਮੌਜੂਦ ਨੇ, ਅਹ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਅੰਦਰ ਸਾਰਾ ਦੁਕਾਨ ਦੇ ਵਿੱਚ ਜਿਹੜਾ ਸਮਾਨ ਸੜ ਕੇ ਸੁਆਹ, ਹਾਲੇ ਵੀ ਧੂੰਆਂ ਨਿਕਲਦਾ ਪਿਆ ਹੈ। ਕੋਠੇ ਤੇ ਕਹਿੰਦੇ ਨੇ ਕਿ ਮੇਰੇ ਪਿਤਾ ਜੀ ਸਨ, ਜਿਹੜੇ ਨੇ ਕਿ ਅਕਸਰ ਇਸ ਦੁਕਾਨ ਤੇ ਹੁੰਦੇ ਸਨ, ਬਜ਼ੁਰਗ ਸਨ, ਸਿਆਣੇ ਸਨ। ਕੱਲ ਜਦੋਂ ਇਹ ਹਾਦਸਾ ਹੋਇਆ, ਉਹ ਇਸ ਹਾਦਸੇ ਦੀ ਚਪੇਟ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਜਿਹੜੇ ਆ ਕੇ ਉਹ ਅਕਾਲ ਚਲਾਣਾ ਕਰ ਗਏ ਨੇ। ਬਲਾਸਟ ਤੋਂ ਬਾਅਦ ਦੀ ਜਿਹੜੀ ਸਥਿਤੀ ਬਣੀ ਹੈ, ਇਸੇ ਤਰੀਕੇ ਦੇ ਨਾਲ ਆਲੇ ਦੁਆਲੇ ਮੈਂ ਕੈਮਰਾਮੈਨ ਨੂੰ ਕਹਾਂਗਾ ਇਸੇ ਜਗ੍ਹਾ ਤੇ ਖੜੇ ਹੋ ਕੇ ਇੱਕ ਸ਼ਾਟ ਸਾਰੇ ਆਲੇ ਦੁਆਲੇ ਦਾ ਦਿਖਾਣ ਕਿ ਸਥਿਤੀਆਂ ਬਣੀਆਂ ਕਿਸ ਤਰੀਕੇ ਦੇ ਨਾਲ। ਇਸ ਹਾਦਸੇ ਤੋਂ ਅੱਗੇ ਪੰਜਾਹ ਮੀਟਰ ਦੂਰ ਜਿਹੜੀਆਂ ਅ, ਦੁਕਾਨਾਂ ਜਾਂ ਘਰ ਸੀ, ਉਹਨਾਂ ਉੱਤੇ ਟੈਂਕੀਆਂ ਲੱਗੀਆਂ ਹੋਈਆਂ ਸੀ, ਉਹ ਵੀ ਬੁਰੇ ਤਰੀਕੇ ਦੇ ਨਾਲ ਜਿਹੜੀਆਂ ਨੇ ਕਿ ਉਹ ਝੁਲਸੀਆਂ ਨੇ। ਉਹਨਾਂ ਦੇ ਹਾਲਾਤ ਜਿਹੜੇ ਨੇ ਕਿ ਬੁਰੇ ਹੋਏ ਨੇ। ਉਹ ਸਾਹਮਣੇ ਤੁਸੀਂ ਇੱਕ ਸ਼ਟਰ ਵੇਖਦੇ ਪਏ ਹੋ ਕਿ ਉਹ ਜਿਹੜੇ ਘਰ ਦੇ ਥੱਲੇ ਦੁਕਾਨਾਂ ਬਣੀਆਂ ਹੋਈਆਂ ਨੇ, ਬਲਾਸਟ ਤੋਂ ਬਾਅਦ ਜਿਹੜਾ ਹੈ ਕਿ ਸ਼ਟਰ ਦੀ ਸ਼ਟਰਿੰਗ ਜਿਹੜੀ ਹੈ ਉਹ ਸਾਰੀ ਉਖੜ ਗਈ।
ਚਾਰ ਪੰਜ ਲੱਖ ਰੁਪਇਆ ਤਾਂ ਕਿਤੇ ਨਹੀਂ ਜੀ ਗਿਆ। ਕ- ਕੱਪੜਾ ਹੀ ਬਹੁਤ ਸੀ, ਤੁਹਾਨੂੰ ਪਤਾ ਬੁਟੀਕਾਂ ਸਾਡੇ ਬਾਹਰਲੋਂ ਆਰਡਰ ਸੀ ਮੇਰੇ ਤਾਂ ਸਾਰੇ ਸੜ ਗਏ, ਅੰਦਰ ਪਿਆ ਤੁਹਾਨੂੰ ਦੀਦਾ ਹੀ ਆ, ਆਪੇ ਹੀ ਆਈਡੀਆ ਤਾਂ ਲੱਗ ਜਾਣਾ।
ਅਸੀਂ ਦੇਖੇ ਰਾਤ ਨੂੰ ਤੁਹਾਡੇ ਹਾਲਾਤ ਕੀ ਸੀਗੇ?
ਆਹ ਹੀ ਮੇਰਾ ਮੇਰੇ ਏਸੀ ਇਸ ਕਰਕੇ ਨਾ ਅੰਦਰ ਬਲਾਸਟ ਹੋ ਗਿਆ, ਅੰਦਰ ਸਾਰਾ ਕੈਸ਼ ਵੀ ਸੀਗਾ ਇੱਥੇ, ਪੈਸੇ ਸੜੇ ਹੋ ਪਏ ਸਾਰੇ।
ਕਿ ਜਲੰਧਰ ਹੁਸ਼ਿਆਰਪੁਰ ਰਾਸ਼ਟਰੀ ਮਾਰਗ ਦੇ ਉੱਤੇ ਖੜਾ ਹੋਇਆ ਐਸੋ ਮੰਡਿਆਲਾ ਪਿੰਡ ਦੇ ਵਿੱਚ ਤਸਵੀਰ, ਖੌਫਨਾਕ ਮੰਜ਼ਰ ਜਿਹੜਾ ਹੈ ਕਿ ਰਾਤ ਨੂੰ ਇੱਥੇ ਵਾਪਰਿਆ ਵੈ। ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ, ਟੈਂਕਰ ਹੁਸ਼ਿਆਰਪੁਰ ਦੀ ਸਾਈਡ ਤੋਂ ਆ ਰਿਹਾ ਸੀਗਾ ਤੇ ਅੱਗੇ ਪਤਾ ਨਹੀਂ ਕੀ ਲੈਣ ਵਾਸਤੇ ਇਸ ਪਾਸੇ ਜਾ ਰਿਹਾ ਸੀ, ਕਿ ਇੱਥੇ ਡੰਪ ਹੈ ਕਿ ਇੱਥੇ ਅੱਗੇ ਕਿਸ ਮਕਸਦ ਲਈ ਜਾਣਾ ਸੀਗਾ, ਹਾਲੇ ਸਪਸ਼ਟ ਨਹੀਂ ਹੋ ਪਾਇਆ। ਇਸ ਵਕਤ ਅਸੀਂ ਜਿਹੜੀ ਥਾਂ ਦੇ ਉੱਤੇ ਮੌਜੂਦ ਹਾਂ, ਇਸੇ ਤਰੀਕੇ ਦੇ ਨਾਲ ਇੱਥੇ ਟੈਂਕਰ ਜਿਹੜਾ ਹੈ ਕਿ ਉਹ ਖੜਾ ਅ, ਹੋਇਆ ਹੋਇਆ ਸੀਗਾ ਰਾਤ ਵੀ। ਟੈਂਕਰ ਆਂਦਾ, ਇਸ ਪਾਸੋਂ ਜਾਂਦਾ। ਸਾਹਮਣੇ ਜਿਹੜਾ ਤੁਸੀਂ ਉਹ ਜੀਪ ਦੇਖ ਪਾ ਰਹੇ ਹੋ, ਉਹ ਜੀਪ ਇਸੇ ਰਫ਼ਤਾਰ ਦੇ ਨਾਲ ਆਂਦੀ ਹੈ ਤੇ ਇਸ ਥਾਂ ਦੇ ਉੱਤੇ ਵੱਜਦੀ ਹੈ। ਇਹ ਜੋ ਤੁਸੀਂ ਵੱਡੀਆਂ ਨੋਜ਼ਲਸ ਦੇਖਦੇ ਪਏ ਹੋ ਕਿ ਜੋ ਇੱਥੇ ਦੇ ਲੋਕ ਅ, ਮੌਕੇ ਤੇ ਮੌਜੂਦ ਸਨ ਜਾਂ ਬਾਅਦ ਵਿੱਚ ਇੱਥੇ ਪਹੁੰਚੇ ਨੇ, ਉਹਨਾਂ ਨੇ ਗੱਲ ਆਖੀ ਹੈ ਕਿ ਜੀਪ ਜਦੋਂ ਆਈ, ਬਿਲਕੁਲ ਇਹਦੇ ਵਿੱਚ ਆ ਕੇ ਵੱਜੀ ਤੇ ਨੋਜ਼ਲ ਥੱਲੇ ਡਿੱਗੀਆਂ। ਗਿਆਰਾਂ ਕੇਵੀ ਦੀ ਉੱਤੇ ਜਿਹੜੀ ਵਾਇਰ ਸੀਗੀ, ਜਦੋਂ ਫਲੇਮ ਤੇਜ਼ੀ ਦੇ ਨਾਲ ਬਾਹਰ ਨਿਕਲਣਾ ਸ਼ੁਰੂ ਹੋਇਆ, ਉਹਦੇ ਸੰਪਰਕ ਚ ਆਂਦਾ ਤੇ ਇੱਕ ਵੱਡਾ ਬਲਾਸਟ ਜਿਹੜਾ ਕਿ ਹੁੰਦਾ। ਹੁਣ ਬਲਾਸਟ ਤੋਂ ਬਾਅਦ ਦੀ ਅਗਲੀ ਤਸਵੀਰ, ਆਲੇ ਦੁਆਲੇ ਦਾ ਜਿੰਨਾ ਏਰੀਆ ਬੇਹੱਦ ਬੁਰੇ ਤਰੀਕੇ ਦੇ ਨਾਲ ਲੋਕ ਝੁਲਸੇ ਨੇ। ਕਈ ਵਿਚਾਰੇ ਜਿਹੜੇ ਸੁੱਤੇ ਸੀਗੇ, ਸੜਕ ਤੇ ਸੈਰ ਕਰਦੇ ਪਏ ਸੀਗੇ, ਆਲੇ ਦੁਆਲੇ ਦੇ ਵਸਨੀਕ ਸੀਗੇ, ਜੋ ਉਹਨਾਂ ਦੀਆਂ ਤਕਲੀਫ ਰਾਤ ਨੂੰ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਉਹਨਾਂ ਦੀਆਂ ਹੱਡ ਬੀਤੀਆਂ ਨੇ, ਉਹ ਵੇਖ ਕੇ ਜ਼ਰੂਰ ਰੋਂਗਟੇ ਸਾਡੇ ਰਾਤ ਨੂੰ ਖੜੇ ਹੋਏ ਨੇ। ਤੇ ਇਸ ਵਕਤ ਦੀ ਜੋ ਇਹ ਤਸਵੀਰ ਹੈ, ਇਹ ਇੱਥੇ ਵਰਮਾ ਮੈਡੀਕੋਜ਼ ਹੈ। ਦੁਕਾਨਦਾਰ ਇੱਥੇ ਮੌਜੂਦ ਨੇ, ਅਹ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਅੰਦਰ ਸਾਰਾ ਦੁਕਾਨ ਦੇ ਵਿੱਚ ਜਿਹੜਾ ਸਮਾਨ ਸੜ ਕੇ ਸੁਆਹ, ਹਾਲੇ ਵੀ ਧੂੰਆਂ ਨਿਕਲਦਾ ਪਿਆ ਹੈ। ਕੋਠੇ ਤੇ ਕਹਿੰਦੇ ਨੇ ਕਿ ਮੇਰੇ ਪਿਤਾ ਜੀ ਸਨ, ਜਿਹੜੇ ਨੇ ਕਿ ਅਕਸਰ ਇਸ ਦੁਕਾਨ ਤੇ ਹੁੰਦੇ ਸਨ, ਬਜ਼ੁਰਗ ਸਨ, ਸਿਆਣੇ ਸਨ। ਕੱਲ ਜਦੋਂ ਇਹ ਹਾਦਸਾ ਹੋਇਆ, ਉਹ ਇਸ ਹਾਦਸੇ ਦੀ ਚਪੇਟ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਜਿਹੜੇ ਆ ਕੇ ਉਹ ਅਕਾਲ ਚਲਾਣਾ ਕਰ ਗਏ ਨੇ। ਆ ਤੁਸੀਂ ਐਕਟਿਵਾ ਜਾਪਦਾ ਵੈ ਦੂਰੋਂ ਕਿ ਜਿਸ ਤਰੀਕੇ ਦੇ ਨਾਲ ਕੋਈ ਕਬਾੜ ਹੁੰਦਾ, ਕਈ ਸਾਲਾਂ ਪੁਰਾਣਾ ਜਿਹੜਾ ਪਿਆ ਹੁੰਦਾ ਹੈ। ਦੂਸਰੇ ਪਾਸੇ ਇਹ ਦੁਕਾਨਾਂ ਦਾ ਜੋ ਮੰਜ਼ਰ ਹੈ, ਗਾਰਡਰ ਡਿੱਗ ਪਏ, ਛੱਤਾਂ ਡਿੱਗ ਪਈਆਂ, ਜਿਹੜੀਆਂ ਅੰਦਰ ਆਲੇ ਦੁਆਲੇ ਦੀਆਂ ਕੰਧਾਂ ਸੀ ਉਹ ਬੁਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ। ਇਹ ਜੋ ਹਾਦਸਾ ਜਿਸ ਤਰੀਕੇ ਦੇ ਨਾਲ ਵਾਪਰਿਆ, ਇਹ ਮਗਰ ਜਿਹੜਾ ਹੈ ਕਿ ਬਲਾਸਟ ਤੋਂ ਬਾਅਦ ਦੀ ਜਿਹੜੀ ਸਥਿਤੀ ਬਣੀ ਹੈ, ਇਸੇ ਤਰੀਕੇ ਦੇ ਨਾਲ ਆਲੇ ਦੁਆਲੇ ਮੈਂ ਕੈਮਰਾਮੈਨ ਨੂੰ ਕਹਾਂਗਾ ਇਸੇ ਜਗ੍ਹਾ ਤੇ ਖੜੇ ਹੋ ਕੇ ਇੱਕ ਸ਼ਾਟ ਸਾਰੇ ਆਲੇ ਦੁਆਲੇ ਦਾ ਦਿਖਾਣ ਕਿ ਸਥਿਤੀਆਂ ਬਣੀਆਂ ਕਿਸ ਤਰੀਕੇ ਦੇ ਨਾਲ। ਇਸ ਹਾਦਸੇ ਤੋਂ ਅੱਗੇ ਪੰਜਾਹ ਮੀਟਰ ਦੂਰ ਜਿਹੜੀਆਂ ਦੁਕਾਨਾਂ ਜਾਂ ਘਰ ਸੀ, ਉਹਨਾਂ ਉੱਤੇ ਟੈਂਕੀਆਂ ਲੱਗੀਆਂ ਹੋਈਆਂ ਸੀ, ਉਹ ਵੀ ਬੁਰੇ ਤਰੀਕੇ ਦੇ ਨਾਲ ਜਿਹੜੀਆਂ ਨੇ ਕਿ ਉਹ ਝੁਲਸੀਆਂ ਨੇ, ਉਹਨਾਂ ਦੇ ਹਾਲਾਤ ਜਿਹੜੇ ਨੇ ਕਿ ਬੁਰੇ ਹੋਏ ਨੇ। ਉਹ ਸਾਹਮਣੇ ਤੁਸੀਂ ਇੱਕ ਸ਼ਟਰ ਵੇਖਦੇ ਪਏ ਹੋ ਕਿ ਉਹ ਜਿਹੜੇ ਘਰ ਦੇ ਥੱਲੇ ਦੁਕਾਨਾਂ ਬਣੀਆਂ ਹੋਈਆਂ ਨੇ, ਬਲਾਸਟ ਤੋਂ ਬਾਅਦ ਜਿਹੜਾ ਹੈ ਕਿ ਸ਼ਟਰ ਦੀ ਸ਼ਟਰਿੰਗ ਜਿਹੜੀ ਹੈ ਉਹ ਸਾਰੀ ਉਖੜ ਗਈ, ਨਾਲ ਸਟੇਸ਼ਨਰੀ ਸ਼ਾਪ, ਲੋਕਾਂ ਦਾ ਲੱਖਾਂ ਦਾ ਸਮਾਨ ਜਿਹੜਾ ਅੰਦਰ ਪਿਆ ਸੜ ਕੇ ਸੁਆਹ ਹੋਇਆ। ਜਦੋਂ ਦੁਕਾਨ ਬੰਦ ਸੀ ਉਹਦੇ ਅੰਦਰ ਤੱਕ ਫਲੇਮ ਜਿਹੜਾ ਪਹੁੰਚਿਆ। ਦੂਸਰੇ ਪਾਸੇ ਹੁਣ ਇੱਕ ਤਸਵੀਰ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਕਿ ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਦਾ ਲਗਾਤਾਰ ਜਿਹੜਾ ਹੈ ਕਿ ਉਹ ਆਰਥਿਕ ਪੱਖੋਂ ਨੁਕਸਾਨ ਇੰਨਾ ਵੱਡਾ, ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਵਾ। ਕਿਸੇ ਦੇ ਕੋਈ ਦੱਸ ਰਿਹਾ ਕਿ ਮੇਰੀਆਂ ਇੰਨੇ ਦੀ ਲਿਮਟ ਸੀ, ਲੱਖਾਂ ਦੀ ਲਿਮਟ ਸੀ, ਦੁਕਾਨ ਕਿਰਾਏ ਤੇ ਲਈ ਸੀ, ਕਈ ਜਿਹੜੇ ਕਿ ਉਹ ਲੱਖਾਂ ਦਾ ਅਸੀਂ ਸਮਾਨ ਜਿਹੜਾ ਹੈ ਕਿ ਜਾਂ ਕਿਸੇ ਨੂੰ ਦੇਣਾ ਸੀਗਾ, ਪਰ ਸਾਡੇ ਦੇ ਨਾਲ ਜਿਹੜਾ ਹਾਦਸਾ ਹੋਇਆ। ਆਹ ਦੇਖੋ ਇਧਰ ਅੱਜ ਉਹ ਤਸਵੀਰ ਹੁਣ ਦੀ ਬਣੀ ਹੈ, ਕਿਉਂਕਿ ਸਵੇਰੇ ਸਪਸ਼ਟ ਜਿਹੜਾ ਹੈ ਕਿ ਹੋ ਪਾਇਆ ਕਿ ਅਸਲ ਦੇ ਵਿੱਚ ਜਿਹੜੀਆਂ ਰਾਤ ਨੂੰ ਕਹਾਣੀਆਂ ਕੀ ਰਹੀਆਂ, ਮੰਜ਼ਰ ਕੀ ਬਣਿਆ, ਇਹ ਦੁਕਾਨ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਨੁਕਸਾਨੀ ਗਈ ਹੈ। ਅੰਦਰ ਕੀ ਹਾਲਾਤ ਨੇ ਹਾਲੇ ਤੱਕ ਪਤਾ ਨਹੀਂ ਲੱਗ ਪਾਇਆ, ਕਿਉਂਕਿ ਬਿਲਕੁਲ ਇਹਦੇ ਸਾਹਮਣੇ ਹੀ ਜਿਹੜਾ ਹੈ ਕਿ ਉਹ ਹਾਦਸਾ ਹੋਇਆ। ਗਰੇਵਾਲ ਲਾਈਨਸ ਜਿਹੜਾ ਹੈ ਕਿ ਉਹ ਇਹਦੇ ਉੱਤੇ ਟੈਂਕਰ ਦੇ ਲਿਖਿਆ ਗਿਆ ਵਾ, ਇਹਦੇ ਸੰਬੰਧਿਤ ਕੋਈ ਕੰਪਨੀ ਹੋ ਸਕਦੀ ਹੈ। ਤੇ ਦੂਸਰੇ ਪਾਸੇ ਜਿਹੜੀ ਹੈ ਕਿ ਇੱਕ ਤਸਵੀਰ ਹੋਰ ਵੀ, ਇਹ ਰਾਤ ਦੇ ਜਿਹੜੇ ਮੈਡਮ ਨੇ ਇਹਨਾਂ ਦਾ ਵਿਚਾਰਿਆਂ ਦਾ ਰੋ ਰੋ ਬੁਰਾ ਹਾਲ ਹੋਇਆ, ਬੇਸੁੱਧ ਹੋਏ ਪਏ ਨੇ, ਕਿਉਂਕਿ ਸਾਰੀ ਉਮਰ ਦੇ ਜਿਹੜੀ ਇਹਨਾਂ ਦੀ ਕਮਾਈ ਜਿਹੜੀ ਹੈ ਕਿ ਉਹ ਕਹਿੰਦੇ ਲੱਗੀ ਹੋਈ ਸੀ, ਲੱਖਾਂ ਦਾ ਸਮਾਨ ਜਿਹੜਾ ਕਿ ਅੱਗੇ ਦੇਣਾ ਸੀਗਾ।
ਤੇ ਨਵਾਂ ਹਿਸਾਬ ਫੇਰ ਸ਼ੁਰੂ ਕਰਦੇ ਆ। ਫੇਰ ਸ਼ੁਰੂ ਕਰ ਦਿੱਤਾ। ਹੋਰ ਫੇਰ ਮੈਨੂੰ ਦਰਵਾਜ਼ਾ ਵੀ ਮਾਰਦੀ, ਕਹਿੰਦੀ ਮੈਨੂੰ ਬਚਾ ਲਾ ਬਚਾ ਲਾ। ਮੇਰੇ ਤੋਂ ਤਾਂ ਪਛਾਣ ਹੀ ਨਹੀਂ ਹੋਈ, ਉਹਨੇ ਮੇਰੀ ਆਵਾਜ਼ ਪਛਾਣ ਲਈ। ਅੱਛਾ। ਹਾਂ, ਮੈਂ ਆ ਗਈ ਸੀ ਅੱਡੇ ਨੂੰ, ਮੈਂ ਨਹੀਂ ਘਰ।
ਮੈਡਮ ਮੈਂ ਇੱਕ ਗੱਲ ਜਾਣਨੀ ਚਾਹੁੰਦਾ, ਰਾਤ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਤੁਹਾਡੇ ਕੋਲ ਕੋਈ ਮੁਆਵਜ਼ੇ ਜਾਂ ਕਿਸੇ ਨੇ ਆ ਕੇ ਕੰਪਨਸੇਟ ਕਿੰਨਾ ਨੁਕਸਾਨ ਹੈ ਪੁੱਛਿਆ ਕਿਸੇ ਨੇ ਆ ਕੇ?
ਸਾਨੂੰ ਹੱਲੇ ਭਾਜੀ ਕਿਸੇ ਨੇ ਨਹੀਂ ਪੁੱਛਿਆ ਹੈਗਾ, ਸਾਡੇ ਕੋਲ ਕੋਈ ਵੀ ਨਹੀਂ ਆਏ ਸੀ। ਰਵਜੋਤ ਸਰ ਆਏ ਸੀਗੇ, ਉਹਨਾਂ ਨੇ ਹਾਂਜੀ ਉਹ ਜ਼ਰੂਰ ਕਹਿੰਦੇ ਸੀ ਵੀ ਅਸੀਂ ਭਰਪਾਈ ਕਰਾਂਗੇ।
ਹਾਂ, ਰਾਤ
ਤਾਂ ਉਹ
ਅੰਦਾਜ਼ਨ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਚਾਰ ਪੰਜ ਲੱਖ ਰੁਪਇਆ ਤਾਂ ਕਿਤੇ ਨਹੀਂ ਜੀ ਗਿਆ। ਕ- ਕੱਪੜਾ ਹੀ ਬਹੁਤ ਸੀ, ਤੁਹਾਨੂੰ ਪਤਾ ਬੁਟੀਕਾਂ ਸਾਡੇ ਬਾਹਰਲੋਂ ਆਰਡਰ ਸੀ, ਮੇਰੇ ਤਾਂ ਸਾਰੇ ਹੀ ਸੜ ਗਏ, ਅੰਦਰ ਪਿਆ ਤੁਹਾਨੂੰ ਦੀਦਾ ਹੀ ਆ, ਆਪੇ ਹੀ ਆਈਡੀਆ ਤਾਂ ਲੱਗ ਜਾਣਾ।
ਅਸੀਂ ਦੇਖੇ ਰਾਤ ਨੂੰ ਤੁਹਾਡੇ ਹਾਲਾਤ ਕੀ ਸੀਗੇ ਜੋ ਇਹ
ਆਹ ਹੀ ਮੇਰਾ ਮੇਰੇ ਏਸੀ ਇਸ ਕਰਕੇ ਨਾ ਅੰਦਰ ਬਲਾਸਟ ਹੋ ਗਿਆ ਅੰਦਰ।
ਸਾਰਾ ਕੈਸ਼ ਵੀ ਸੀਗਾ, ਇੱਦਾਂ ਹੀ ਪੈਸੇ ਸੜੇ ਹੋ ਪਏ ਸਾਰਾ।
ਕੀ ਨਾਮ ਤੁਹਾਡਾ?
ਮੇਰਾ ਕੁਲਵੰਤ ਕੌਰ।
ਕੁਲਵੰਤ ਕੌਰ ਹੋਰਾਂ ਨਾਲ ਮੈਂ ਰਾਤ ਵੀ ਗੱਲ ਕੀਤੀ ਸੀ। ਜੋ ਇਹਨਾਂ ਦੀ ਸਥਿਤੀ ਹੈ ਸ਼ਾਇਦ ਤੁਸੀਂ ਨਾ ਸਮਝ ਪਾਓ, ਕਿਉਂਕਿ ਇਹ ਮੈਂ ਤਾਂ ਗੱਲ ਕਹਿਣਾ ਪਿਆ ਕਿਉਂਕਿ ਸਾਰੀ ਉਮਰ ਦੀ ਜਿਹੜੀ ਕਮਾਈ, ਰੋਜ਼ੀ ਰੋਟੀ ਜਿਹੜੀ ਇਹਨਾਂ ਦੀ ਬਣੀ ਹੋਈ ਸੀਗੀ, ਉਹ ਜਿਸ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਕਿਉਂਕਿ ਇਹ ਦੱਸਦੇ ਰਹੇ ਪਏ ਸੀਗੇ ਰਾਤ ਨੂੰ ਵੀ ਲੱਖ ਸਵਾ ਲੱਖ ਦੇ ਇਹਨਾਂ ਦਾ ਬਾਹਰ ਇੱਕ ਵਿਦੇਸ਼ 'ਚ ਆਰਡਰ ਆਣਾ ਸੀ, ਉਹ ਤਿਆਰ ਬਰ ਤਿਆਰ ਸੀਗਾ, ਉਹ ਭੇਜਣਾ ਸੀ, ਪਰ ਇਸ ਹਾਦਸੇ ਨੇ ਉਹ ਵੀ ਜਿਹੜਾ ਕਿ ਸਭ ਖਾ ਲਿਆ। ਸਾਹਮਣੇ ਕੰਪਰੈਸ਼ਰ ਤੁਸੀਂ ਏਸੀ ਦਾ ਦੇਖੋ, ਇਹ ਇੱਕ ਜਗ੍ਹਾ ਦੀ ਤਸਵੀਰ ਨਹੀਂ ਹੈ, ਤਮਾਮ ਉਹ ਤਸਵੀਰਾਂ ਨੇ ਕਿ ਜੋ ਇਹ ਹਾਦਸੇ ਤੋਂ ਬਾਅਦ ਨਿਕਲ ਕੇ ਸਾਹਮਣੇ ਆਈਆਂ ਨੇ। ਲੋਕਾਂ ਦਾ ਜਿਹੜਾ ਕਿ ਜਾਨੀ ਨੁਕਸਾਨ ਵੀ ਜਿੱਥੇ ਹੋ ਗਿਆ, ਮਾਲੀ ਨੁਕਸਾਨ ਦੀ ਕੋਈ ਇਸ ਵਕਤ ਦੀ ਜਿਹੜਾ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿੰਨਾ ਕਿੱਥੇ ਨੁਕਸਾਨ ਹੋਇਆ ਵੈ। ਉਸ ਤੋਂ ਬਾਅਦ ਇਹ ਜਿਹੜਾ ਕਿ ਇੱਥੇ ਸੀਮਿਤ ਨਹੀਂ ਰਿਹਾ, ਇਹ ਤਾਂ ਫਰੰਟ ਦੀਆਂ ਤੁਹਾਨੂੰ ਅਸੀਂ ਦੁਕਾਨਾਂ ਜਿਹੜੀਆਂ ਦਿਖਾਉਂਦੇ ਪਏ ਹਾਂ, ਪੰਦਰਾਂ ਵੀਹ ਦੁਕਾਨਾਂ ਜਿਹੜੀਆਂ ਆਲੇ ਦੁਆਲੇ ਦੀਆਂ ਜਿਹੜੀਆਂ ਨੇ ਕਿ ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਗਏ ਨੇ। ਪਰ ਨਾਲ ਹੀ ਆ ਮਗਰਲੇ ਪਾਸੇ ਦੀ ਵੀ ਜਿਹੜੀ ਇੱਕ ਤਸਵੀਰ ਹੈ, ਇਹ ਵੀ ਜਿਹੜਾ ਹੈ ਕਿ ਉਹ ਦੇਖਣੀ ਤੇ ਦਿਖਾਣੀ ਲਾਜ਼ਮੀ ਹੈ, ਕਿਉਂਕਿ ਇਹ ਤੁਸੀਂ ਕੰਧਾਂ ਦੇਖੋਗੇ, ਆ ਜਿਸ ਪਾਸੇ ਵੱਲ ਵੀ ਤੁਸੀਂ ਦੇਖੋ ਬੁਰੇ ਹਾਲਾਤ ਨੇ। ਕਈ ਜਿਹੜੀਆਂ ਦੁਕਾਨਾਂ ਬੰਦ ਸੀਗੀਆਂ, ਥੋੜਾ ਦੂਰ ਸੀ ਇਸ ਹਾਦਸੇ ਤੋਂ, ਉਹਨਾਂ ਦਾ ਤਾਂ ਬਚਾ ਰਿਹਾ, ਪਰ ਬਲਾਸਟ ਜਦੋਂ ਹੋਇਆ ਵਾ, ਧਮਾਕੇ ਹੋਏ ਨੇ, ਉਸ ਤੋਂ ਬਾਅਦ ਦੀ ਜਿਹੜੀਆਂ ਨੇ ਕਿ ਉਹ ਤਸਵੀਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਇਸ ਪਰਿਵਾਰ ਦੇ ਅੰਦਰ ਦੱਸਿਆ ਜਾਂਦਾ ਹੈ ਕਿ ਪਰਿਵਾਰ ਰਹਿੰਦਾ ਸੀ, ਮਾਫ ਕਰਨਾ, ਇਸ ਦੁਕਾਨ ਦੇ ਵਿੱਚ ਪੰਜ ਤੋਂ ਛੇ ਲੋਕ ਸਨ। ਉਸ ਤੋਂ ਜਦੋਂ ਇਹ ਹਾਦਸਾ ਹੋਇਆ ਵਾ, ਫਲੇਮ ਇੰਨਾ ਜ਼ਬਰਦਸਤ ਸੀਗਾ ਕਿ ਹਾਦਸਾ ਸੀ, ਆ ਜਿਹੜੀ ਕੰਧ ਸੀਗੀ ਵਿਚਕਾਰ ਦੋ ਦੁਕਾਨਾਂ ਦੇ ਵਿੱਚ ਜਿਹਨੂੰ ਹਿੱਸਾ ਬਣਾਇਆ ਹੋਇਆ ਸੀਗਾ, ਪਾਰਟੀਸ਼ਨ ਸੀ, ਉਹ ਗਿਰੀ ਹੈ। ਛੇ ਲੋਕ ਨੇ ਇਸ ਦੁਕਾਨ ਦੇ ਅੰਦਰ। ਦੱਸਦੇ ਪਏ ਨੇ ਕਿ ਇਹ ਮੁੰਡਾ ਬਰਗਰ ਨੂਡਲਸ ਦੀ ਰੇਹੜੀ ਲਗਾਉਂਦਾ ਵਾ ਤੇ ਰਾਤ ਨੂੰ ਸ਼ਾਇਦ ਇਹਨਾਂ ਘਰ ਜਨਮ ਦਿਨ ਸੀ, ਰਿਸ਼ਤੇਦਾਰ ਆਏ ਸੀਗੇ ਕਿ ਬੈਠ ਕੇ ਇੱਥੇ ਲੰਗਰ ਪਾਣੀ ਛਕਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਕਿ ਉਹ ਕੱਲ ਦੀ ਜਿਹੜੀ ਰਾਤ ਏਦਾਂ ਕਾਲ ਬਣ ਕੇ ਆਏਗੀ ਕਿ ਨੁਕਸਾਨਿਆ ਜਾਏਗਾ। ਤੁਸੀਂ ਫਲੇਮ ਦਾ ਇੱਥੋਂ ਅੰਦਾਜ਼ਾ ਲਾਓ ਕਿ ਆਹ ਦੇਖੋ ਜੋ ਇੱਥੇ ਪਲਾਸਟਿਕ ਪਿਆ ਹੋਇਆ ਵਾ, ਜੋ ਸਾਰੀਆਂ ਚੀਜ਼ਾਂ ਨੇ, ਇਹ ਲਾਲ ਮਿਰਚਾਂ ਦਾ ਪੈਕਟ ਹੈ, ਮਤਲਬ ਕਿ ਤਸਵੀਰਾਂ ਆਪਣੇ ਆਪ ਇੱਥੇ ਦੀ ਤਬਾਹੀ ਦੀਆਂ ਜੋ ਗੰਭੀਰਤਾ ਹੈ ਇਸ ਜਗ੍ਹਾ ਦੀ ਉਹਨੂੰ ਬਿਆਨ ਕਰਦੀ ਪਈ ਹੈ। ਹੁਣ ਗੱਲ ਆ ਕੇ ਨਿਬੜਦੀ ਹੈ ਕਿ ਇਹ ਹਾਦਸੇ ਦਾ ਕਾਰਨ ਕੀ ਹੈ, ਕਿਉਂਕਿ ਡਿਪਾਰਟਮੈਂਟ ਇਸ ਵਕਤ ਜਾਂਚ ਜ਼ਰੂਰ ਕਰਦਾ ਪਿਆ ਵਾ, ਪੁਲਿਸ ਪ੍ਰਸ਼ਾਸਨ ਇਸ ਵਕਤ ਐਫ ਆਈ ਆਰ ਉਹਨਾਂ ਨੇ ਦਰਜ ਜਿਹੜੀ ਜ਼ਰੂਰ ਕੀਤੀ ਹੋਈ ਹੈ। ਲੋਕ ਪਰ ਵੱਡਾ ਸਵਾਲ ਚੁੱਕਦੇ ਪਏ ਨੇ, ਜਲੰਧਰ ਹੁਸ਼ਿਆਰਪੁਰ ਹਾਈਵੇ ਜਾਮ ਕਰ ਦਿੱਤਾ ਗਿਆ ਵਾ। ਉਹ ਇਹ ਬਾਰ-ਬਾਰ ਕਹਿ ਰਹੇ ਨੇ ਕਿ ਇਹ ਜਿਹੜਾ ਟੈਂਕਰ ਹੈ ਅੱਗੇ ਕੀ ਲੈਣ ਜਾ ਰਿਹਾ ਸੀਗਾ। ਸਭ ਨੂੰ ਪਤਾ ਵਾ ਕਿ ਅੰਦਰ ਜਿਹੜਾ ਹੈ ਕਿ ਉਹ ਤੇਲ ਚੋਰੀ ਹੁੰਦਾ ਵਾ, ਉਸ ਤੋਂ ਬਾਅਦ ਮਾਫ ਕਰਨਾ ਗੈਸ ਚੋਰੀ ਕਰਕੇ ਜਿਹੜੀ ਹੈ ਕਿ ਸਿਲੰਡਰਾਂ ਦੇ ਵਿੱਚ ਜਿਹੜੀ ਗਲਤ ਤਰੀਕੇ ਦੇ ਨਾਲ ਭਰੀ ਜਾਂਦੀ ਹੈ। ਐਸ ਐਚ ਓ ਸਾਹਿਬ ਹੁਣੇ ਮਨਿੰਦਰ ਆਏ ਤੇ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਮੇਰੇ ਕੋਲ ਇਸ ਮਾਮਲੇ ਦੇ ਲਿਖਤ 'ਚ ਸ਼ਿਕਾਇਤ ਨਹੀਂ ਆਈ। ਲੋਕ ਵੀ ਜਿਹੜਾ ਹੈ ਕਿ ਉਹ ਮੰਨਦੇ ਨੇ ਕਿ ਸ਼ਿਕਾਇਤ ਕਿਸੇ ਨੇ ਨਹੀਂ ਦਿੱਤੀ। ਹਾਲਾਂਕਿ ਰਾਤ ਨੂੰ ਵੀ ਜਦੋਂ ਗੱਲ ਕਰਦੇ ਪਏ ਸੀਗੇ, ਜਾਂ ਡਰ ਹੈ ਕਿਸੇ ਚੀਜ਼ ਦਾ ਜਾਂ ਲੋਕ ਕਹਿ ਰਹੇ ਕਿ ਸਾਨੂੰ ਚੁੱਪ ਹੀ ਰਹਿਣ ਦਿਓ ਚੰਗਾ ਵੈ।
ਇਕੱਲੇ ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈ, ਇਹ ਵੱਡਾ ਜਿਹੜਾ ਇੱਕ ਨੈਕਸਸ, ਇਹ ਸਾਰੀਆਂ ਚੀਜ਼ਾਂ ਦੇ ਮਗਰ ਜਿਹੜਾ ਹੈ ਕਿ ਉਹ ਕੰਮ ਹੁੰਦਾ ਹੈ। ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਲੋਕਾਂ ਨਾਲ ਵੀ ਕਿ ਲੋਕ ਜਿਹੜੇ ਕਿ ਉਹ ਲੋਕ ਇਸ ਵਕਤ ਕੀ ਕਹਿ ਰਹੇ ਨੇ, ਕੀ ਲੋਕਾਂ ਦੇ ਜਜ਼ਬਾਤ ਨੇ, ਕਿਉਂਕਿ ਜੋ ਤਸਵੀਰ ਹੈ ਇੱਥੇ ਦੀ, ਜਾਨੀ ਨੁਕਸਾਨ ਤਾਂ ਹੈ ਹੀ ਹੈ, ਮਾਲੀ ਨੇ ਵੀ ਜਿਹੜਾ ਹੈ ਕਿ ਉਹ ਲੱਕ ਲੋਕਾਂ ਦਾ ਤੋੜ ਕੇ ਜਿਹੜਾ ਕਿ ਰੱਖਿਆ ਵਾ। ਇਸ ਵਕਤ ਜਿਹੜੀ ਲੋਕ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਪਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਹੁਣ ਇਸ ਵਕਤ ਤੁਹਾਡੀ ਮੰਗ ਕੀ ਚੱਲਦੀ ਪਈ? ਕਿਤੇ ਸਹਿਮਤੀ ਬਣਦੀ ਪਈ ਹੈ ਕੋਈ ਹਾਲ?
ਅਜੇ ਐਸਐਚਓ ਸਾਹਿਬ ਆਏ ਇਕੱਲੇ ਆ ਰਹੇ, ਏਡੀਸੀ ਸਾਹਿਬ ਆ ਰਹੇ ਆ। ਉਹ ਮੁੱਕਣੀ ਆ ਗੱਲ ਤਾਂ ਮੁੱਕੀ ਮੁ- ਇਹਦਾ ਮੁੱਕੇ ਤੇ ਕੋਈ ਕਿਸੇ ਐਂਡ ਤੇ ਤਾਂ ਪਹੁੰਚਣਾ ਆ, ਰਿਜ਼ਲਟ ਤਾਂ ਨਿਕਲਣਾ ਹੀ ਆ ਕੋਈ।
ਮੁੱਖ ਮੰਗ ਜਿਹੜਾ ਸਰਪੰਚ ਸਾਹਿਬ ਇਹ ਸਾਹਮਣੇ ਲਿਖ ਲਿਆ ਸਾਰਾ ਕੁਝ ਮੰਗ।
ਮੰਗਾਂ ਲਿਖਤੀਆਂ, ਸਰਪੰਚ ਸਾਹਿਬ ਤੋਂ ਲੈ ਲਓ।
ਸਰਪੰਚ ਸਾਹਿਬ, ਥੋੜਾ ਜਿਹਾ ਬਰੀਫ ਕਰ ਦਿਓ ਕਿ ਅਸਲ 'ਚ ਹੁਣ ਨਗਰ ਵਾਸੀਆਂ ਦੀ ਜਿਹੜੀ ਇੱਕ ਸਾਰੀ ਮੰਗ ਕੀ ਹੈ।
ਇੱਕ ਮਿੰਟ।
ਹਾਂ, ਕਰ ਦਿਓ। ਕੀ ਨਾਮ ਕੀ ਤੁਹਾਡਾ ਸਰਪੰਚ?
ਸੁਖਵੰਤ ਸਿੰਘ।
ਸੁਖਵੰਤ ਸੁਖਵੰਤ ਸਿੰਘ।
ਸੁਖਵੰਤ।
ਹੁਣ ਸੁਖਵੰਤ ਸਿੰਘ, ਤੁਹਾਡੀਆਂ ਪੂਰੀਆਂ ਮੰਗਾਂ ਕੀ ਹੈਗੀਆਂ, ਨਗਰ ਵਾਸੀਆਂ ਨੇ ਕੀ ਫੈਸਲਾ ਕੀ ਲਿਆ?
ਮੈਂ ਚਾਹੁੰਦਾ ਹਾਂ ਕਿ ਜਦੋਂ ਸਾਡੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਆ ਜਾਣ, ਏਡੀਸੀ ਜਾਂ ਬੀਡੀਓ ਸਾਹਿਬ ਜਾਂ ਡੀਸੀ ਮੈਮ, ਅਸੀਂ ਉਹਨਾਂ ਦੇ ਸਾਹਮਣੇ ਆਪਣੀਆਂ ਮੰਗਾਂ ਤੇ ਜਿਹੜੇ ਸਾਡੇ ਸਵਾਲ ਆ ਉਹ ਉਹਨਾਂ ਦੇ ਉਹ ਜਵਾਬ ਦੇਣੇ ਆ।
ਥੋੜਾ ਜਿਹਾ ਬਰੀਫ ਕਰ ਦਿੰਦੇ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਜਾਂਦਾ ਕਿ
ਸਾਡੀਆਂ ਮੰਗਾਂ ਦੇ ਵਿੱਚ ਮੇਨ ਚੀਜ਼ ਤਾਂ ਇਹ ਆ ਕਿ ਇਹਦੇ ਵਿੱਚ ਜਿਹੜਾ ਰਾਤੀ ਗੱਲ ਹੋਈ ਆ ਕਿ ਡਰਾਈਵਰ ਦੀ ਗਲਤੀ ਨਾਲ ਇਹ ਵਾ- ਹਾਦਸਾ ਵਾਪਰਿਆ, ਪਰ ਸਵਾਲ ਇਹ ਆ ਕਿ ਕੀ ਉਸ ਕੰਪਨੀ ਦਾ ਜਿਹੜਾ ਕੰਟਰੈਕਟਰ ਹੈਗਾ ਆ ਉਹਦੀ ਕੋਈ ਲਾਇਬਿਲਟੀ ਨਹੀਂ, ਜਾਂ ਐਚਪੀ ਐਲਪੀਜੀ ਪਲਾਂਟ ਦੇ ਦੀ ਕੋਈ ਲਾਇਬਿਲਟੀ ਨਹੀਂ, ਕੋਈ ਜ਼ਿੰਮੇਵਾਰੀ ਨਹੀਂ ਹੈ।
ਠੀਕ ਹੈ,
ਉਹਨਾਂ ਵਿੱਚੋਂ ਕੋਈ ਵੀ ਜਿਹੜਾ ਅਧਿਕਾਰੀ ਜਿਹੜਾ ਸਾਡੇ ਨਾਲ ਕੋਈ ਵੀ ਸਾਹਮਣੇ ਨਹੀਂ ਆਇਆ ਕਿ ਆਪਾਂ ਜਿਹੜਾ ਤੁਹਾਡੇ ਨਾਲ ਖੜੇ ਆ, ਕਿਸੇ ਨੇ ਇਹ ਨਹੀਂ ਗੱਲ ਕਹੀ।
ਉਮੀਦ ਕੀਤੀ ਜਾ ਰਹੀ ਸੀ।
ਹਾਂਜੀ, ਦੂਜੀ ਗੱਲ, ਇਹਨਾਂ ਦੇ ਜਿਹੜੇ ਮੌਤਾਂ ਹੋਈਆਂ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਜਾਨੀ ਤੇ ਮਾਲੀ, ਉਹਨਾਂ ਦੀ ਭਰਪਾਈ ਕਿਹਨੇ ਕਰਨੀ ਆ? ਪ੍ਰਸ਼ਾਸਨ ਨੇ ਕਰਨੀ ਆ ਜਾਂ ਐਚਪੀ ਐਲਪੀਜੀ ਪਲਾਂਟ ਨੇ ਕਰਨੀ ਆ, ਬੋਟਲਿੰਗ ਪਲਾਂਟ ਵਾਲਿਆਂ ਨੇ, ਜਾਂ ਡਰਾਈਵਰ ਦੀ ਲਾਇਬਿਲਟੀ ਦੇ ਉੱਤੇ ਉਸ ਕੰਟਰੈਕਟਰ ਨੇ ਕਰਨੀ ਆ?
ਠੀਕ ਹੈ,
ਇਹ ਕੋਈ ਤਾਂ ਕੋਈ ਜ਼ਿੰਮੇਵਾਰ ਆਵੇ ਜਿਹੜਾ ਇਹਦੀ ਭਰਪਾਈ ਕਰੇ।
ਠੀਕ
ਠੀਕ ਹੈ ਜੀ। ਉਹ ਤੋਂ ਬਾਅਦ ਕਿ ਜਿਹੜਾ ਐਲਪੀਜੀ ਬੋਟਲਿੰਗ ਪਲਾਂਟ ਦੇ ਕੋਲ ਅੰਦਰਲੇ ਪਾਸੇ ਉਹਨਾਂ ਕੋਲ ਆਪਣੀ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਹੈ, ਪਰ ਲੋਕਾਂ ਦੇ ਸਹੂਲੀਅਤ ਲਈ ਕੋਈ ਉਹਨਾਂ ਦੀ ਫਾਇਰ ਬ੍ਰਿਗੇਡ ਜਾਂ ਐਂਬੂਲੈਂਸ ਇੱਥੇ ਮੁਹੱਈਆ ਨਹੀਂ ਕਰਾਈ ਗਈ। ਕੀ ਉਹਨਾਂ ਕੋਲ ਨਹੀਂ ਹੈ? ਜੇ ਨਹੀਂ ਹੈ ਤਾਂ ਉਹਨਾਂ ਨੇ ਕਿਹਨੇ ਅਵੇਲ ਕਰਾਣੀ ਆ, ਉਹ ਕਿਹਦੀ ਜ਼ਿੰਮੇਵਾਰੀ ਹੈ?
ਠੀਕ ਹੈ। ਤੁਹਾਨੂੰ ਮੈਂ ਓਵਰਆਲ ਤਸਵੀਰ ਦਿਖਾਈ ਹੈ, ਰਾਤ ਤੋਂ ਬਾਅਦ ਹੁਣ ਦਾ ਮੰਜ਼ਰ ਕੀ ਸੀਗਾ ਤੇ ਮੌਕੇ ਦੀ ਸਥਿਤੀ ਕੀ ਸੀਗੀ। ਵੇਖਣਾ ਹੋਏਗਾ ਐਡਮਿਨਿਸਟ੍ਰੇਸ਼ਨ ਆ ਕੇ ਕਿਸ ਤਰੀਕੇ ਨਾਲ ਲੋਕਾਂ ਨਾਲ ਗੱਲਬਾਤ ਕਰਦੀ ਤੇ ਜਿਹੜੀ ਕੰਪਨਸੇਸ਼ਨ ਦੀ ਗੱਲ ਆਖੀ ਜਾ ਰਹੀ ਹੈ ਲੋਕਾਂ ਵੱਲੋਂ, ਉਹਨੂੰ ਕਿਸ ਤਰੀਕੇ ਨਾਲ ਪੂਰਾ ਕਰਦੀ ਹੈ ਤੇ ਕੀ ਐਲਾਨ ਕਰਦੀ ਹੈ। ਕੈਮਰਾ ਪਰਸਨ ਗਰੁੱਪ ਦੇ ਨਾਲ ਪ੍ਰਭਮੀਤ ਸਿੰਘ, PTC News, ਹੁਸ਼ਿਆਰਪੁਰ।